ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਪਟਿਆਲਾ ਦੇ ਬਾਰਨ ਪਿੰਡ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਮਾਪਿਆਂ ਦੇ ਇਕਲੌਤੇ ਪੁੱਤ ਦਾ ਕਤਲ ਕਰ ਦਿੱਤਾ। ਕਾਤਲ ਕੌਣ ਨੇ? ਗਵਾਂਢੀ ਨੇ। ਗਵਾਂਢੀਆਂ ਦੇ ਨਾਲ ਬਹਿਸਬਾਜ਼ੀ ਉਦੋਂ ਹੋਈ ਜਦੋਂ ਨੌਜਵਾਨ ਆਪਣੇ ਜਨਮ ਦਿਨ ਦੀਆਂ ਖੁਸ਼ੀਆਂ ਆਪਣੇ ਦੋਸਤਾਂ ਦੇ ਨਾਲ ਮਨਾ ਕੇ ਕੇਕ ਕੱਟ ਕੇ ਘਰ ਵਾਪਸ ਪਰਤਿਆ, ਤਾਂ ਉਸ ਵੇਲੇ ਬਹਿਸਬਾਜ਼ੀ ਗੁਆਂਢੀਆਂ ਦੇ ਨਾਲ ਹੋ ਜਾਂਦੀ ਆ, ਤਾਂ ਗੁਆਂਢੀਆਂ ਦੇ ਵੱਲੋਂ ਗੰਡਾਸਿਆਂ ਦੇ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਦੱਸ ਦਈਏ ਕਿ ਨੌਜਵਾਨ ਦੀ ਉਮਰ ਮਹਿਜ਼ 24 ਸਾਲ ਸੀ ਤੇ ਮਾਪਿਆਂ ਦਾ ਕੱਲਾ-ਕੱਲਾ ਹੀ ਸਹਾਰਾ ਸੀ ਮ੍ਰਿਤਕ ਬਿਕਰਮਜੀਤ ਸਿੰਘ। ਪਟਿਆਲਾ ਦੇ ਹੀ ਨਿੱਜੀ ਹਸਪਤਾਲ ਦੇ ਵਿੱਚ ਕੰਮ ਕਰਦਾ ਸੀ, ਕਿਉਂਕਿ ਮਾਪਿਆਂ ਦਾ ਸਹਾਰਾ ਬਣਿਆ ਸੀ। 2 ਮਹੀਨੇ ਪਹਿਲਾਂ ਮ੍ਰਿਤਕ ਨੌਜਵਾਨ ਦੇ ਭਰਾ ਦੀ ਵੀ ਸ਼ੂਗਰ ਦੇ ਕਰਕੇ, ਸ਼ੂਗਰ ਦੀ ਬਿਮਾਰੀ ਦੇ ਚੱਲਦਿਆਂ ਮੌਤ ਹੋ ਗਈ ਸੀ। ਤਾਂ ਮਾਪਿਆਂ ਦੇ ਲਈ ਇਹ ਦੁੱਖ ਸਹਾਰਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਅਜਿਹਾ ਦੁੱਖ ਕਿਸੇ ਦੇ ਉੱਤੇ ਨਾ ਆਵੇ। ਪਹਿਲਾਂ ਇੱਕ ਪੁੱਤ ਗਿਆ ਇਸ ਜਹਾਨ ਤੋਂ, ਤਾਂ ਦੂਜਾ ਪੁੱਤ ਜਿਸ ਨੇ ਕਿ 10 ਦਿਨ ਬਾਅਦ ਇਟਲੀ ਜਾਣਾ ਸੀ, ਵਿਦੇਸ਼ ਜਾਣ ਦੀਆਂ ਤਿਆਰੀਆਂ ਕਰ ਲਈਆਂ ਸੀ, ਤਾਂ ਬੀਤੀ ਰਾਤ ਜਨਮ ਦਿਨ ਸੀ, ਕਿਹਾ ਆਪਣੇ ਦੋਸਤਾਂ ਦੇ ਨਾਲ ਚਲੋ ਖੁਸ਼ੀਆਂ ਮਨਾ ਲਈਏ, ਫਿਰ ਪਤਾ ਨਹੀਂ ਕਦੋਂ ਮੇਲੇ ਹੋਣਗੇ ਦੋਸਤਾਂ ਦੇ ਨਾਲ, ਕਿਉਂਕਿ ਵਿਦੇਸ਼ ਚਲੇ ਜਾਣਾ ਸੀ 10 ਦਿਨ ਬਾਅਦ। ਪਰ ਇਸ ਤਰੀਕੇ ਦੇ ਨਾਲ ਗਵਾਂਢੀਆਂ ਦੇ ਨਾਲ ਬਹਿਸਬਾਜ਼ੀ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਮਾਪਿਆਂ ਦਾ ਜੋ ਹਾਲ ਆ, ਮਾਪਿਆਂ ਦੇ ਸੀਨੇ ਦੇ ਵਿੱਚ ਜੋ ਦਰਦ ਆ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਪਹਿਲਾਂ ਇੱਕ ਪੁੱਤ ਦੀ ਮੌਤ, ਹੁਣ ਦੂਜੇ ਪੁੱਤ ਦੀ ਮੌਤ, ਇਸ ਤਰੀਕੇ ਦੀ ਜਿਹੜੀ ਹਾਲਤ ਆ ਉਹ ਮਾਪਿਆਂ ਦੇ ਉੱਤੇ ਜੋ ਬੀਤ ਰਹੀ ਆ ਉਹ ਹੋਰ ਕੋਈ ਨਹੀਂ ਸਮਝ ਸਕਦਾ। ਤਾਂ ਮਾਪਿਆਂ ਦੇ ਉੱਤੇ ਕਿੰਨਾ ਜ਼ਿਆਦਾ ਇਹ ਇੱਕ ਤਰ੍ਹਾਂ ਦਾ ਕਹਿਰ, ਦੁੱਖਾਂ ਦਾ ਪਹਾੜ ਟੁੱਟਿਆ ਕਿ ਮਾਪਿਆਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਸਹਾਰਾ ਜਿਹੜੇ ਸੀ ਦੋਨੋਂ ਪੁੱਤ ਇਸ ਜਹਾਨ ਤੋਂ ਤੁਰ ਗਏ, ਇੱਕ ਬਿਮਾਰੀ ਦੇ ਚੱਲਦਿਆਂ ਤੇ ਦੂਜੇ ਨੂੰ ਗਵਾਂਢੀਆਂ ਦੇ ਵੱਲੋਂ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ। ਪੁਲਿਸ ਦੇ ਵੱਲੋਂ ਮਾਪਿਆਂ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਕਾਤਲਾਂ ਦੀ ਭਾਲ ਕੀਤੀ ਜਾ ਰਹੀ ਆ। ਕਾਤਲ ਹਲੇ ਫਰਾਰ ਦੱਸੇ ਜਾ ਰਹੇ ਨੇ। ਤਾਂ ਰਜਿੰਦਰਾ ਹਸਪਤਾਲ ਦੇ ਵਿੱਚ ਇਸ ਮ੍ਰਿਤਕ ਬਿਕਰਮਜੀਤ ਸਿੰਘ ਦੀ ਡੈੱਡ ਬੋਡੀ ਰੱਖੀ ਹੈ। ਇਸ ਤੋਂ ਬਾਅਦ ਪੁਲਿਸ ਹੁਣ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ, ਪਰ ਆਖਿਰ ਕਦੋਂ ਤੱਕ ਉਹ ਕਾਤਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਣਗੇ, ਇਸ ਬਾਬਤ ਗੱਲਬਾਤ ਕੀਤੀ ਗਈ ਹੈ। ਉਸ ਨੌਜਵਾਨ, ਮ੍ਰਿਤਕ ਨੌਜਵਾਨ ਦੀ ਮਾਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇਨਸਾਫ ਦੀ ਗੁਹਾਰ ਲਗਾਈ ਆ ਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ। ਤੁਹਾਨੂੰ ਸੁਣਾਉਂਦੇ ਆ ਮਾਪਿਆਂ ਦੀ ਜ਼ੁਬਾਨੀ।
ਮਾਤਾ ਜੀ, ਕਿੱਥੇ ਰਹਿੰਦੇ ਹੋ? ਇਹ ਜਿਹੜਾ ਮਾਮਲਾ ਹੋਇਆ, ਕਾਰਨ ਕੀ ਸੀ ਇਹ?
ਕੋਈ ਕਾਰਨ ਨਹੀਂ ਬੇਟਾ, ਆਇਆ ਜੀ ਬਾਹਰੋਂ।
ਮੋਟਰਸਾਈਕਲ ਖੜਾਉਣ ਲੱਗੇ ਜੀ ਅੰਦਰ। ਇਹ 7 ਵਜੇ ਦੇ ਦਾਰੂ ਪੀ ਕੇ ਅੰਦਰ ਬੈਠੇ ਗੁਆਂਢੀਆਂ ਦੇ। ਇਹ ਮੁੰਡੇ ਨੂੰ ਆਉਣ ਦੇ, ਇਹਨਾਂ ਨੇ ਪਹਿਲਾਂ ਹੀ ਸੋਚਿਆ ਵਾ ਤਾ, ਜਦੋਂ ਆਊਗਾ ਉਹਨੂੰ ਆਉਣ ਸਾਰ ਸਾਂਭਾਂਗੇ। ਇਹ ਅੰਦਰੋਂ ਨਿਕਲ ਕੇ ਮੁੰਡੇ ਨੂੰ ਕਹਿੰਦੇ, ਹਾਂ ਕੀ ਦੇਖ ਰਿਹਾ? ਕਹਿੰਦਾ ਜੀ ਕੁਛ ਨਹੀਂ। ਮੈਂ ਤੈਨੂੰ ਫੇਰ ਹੀ ਦੱਸੂ। ਮੁੰਡੇ ਨੇ ਮੇਰੇ ਫੋਨ ਕਰਿਆ, ਮੁੰਡੇ ਨੂੰ ਕਹਿੰਦਾ ਜੀ ਮੈਨੂੰ ਐ ਕਹਿੰਦੇ ਨੇ, ਕਹਿੰਦਾ ਮੁੰਡਾ ਕਹਿੰਦਾ ਤੂੰ ਬਾਹਰ ਨਾ ਨਿਕਲੀ, ਤੂੰ ਕੱਲਾ। ਮੈਂ ਕਿਹਾ ਅਸੀਂ ਆ ਰਹੇ ਆ। ਉਹ ਮੁੰਡੇ ਨੂੰ ਇਹਨਾਂ ਨੇ ਆਉਣ ਨਹੀਂ ਦਿੱਤਾ। ਇਹਨੇ ਮੁੰਡੇ ਨੇ ਜਿਹਦੇ ਫੋਨ ਕਰਕੇ ਫਟਾਫਟ ਕਹਿੰਦਾ ਹੁਣ ਜਿੰਨੇ ਵੀ ਹੈਗੇ ਆ ਸਾਰੇ ਇਕੱਠੇ ਕਰਕੇ ਹਥਿਆਰ ਲੈ ਕੇ ਬਾਹਰ।
ਕਿਤਨੇ ਲੋਕ ਆਏ ਸੀ ਤੇ ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ?
10 ਮੁੰਡੇ ਆਏ ਸੀ ਜੀ। ਸਾਡੇ ਮੁੰਡੇ ਦਾ ਨਾਮ ਵਿਕਰਮ ਜੀ।
ਕਿੰਨੀ ਉਮਰ ਹੈ ਇਹਦੀ?
31 ਸਾਲ ਦਾ ਹੋਇਆ ਸੀ।
ਕਿਤਨੇ ਲੋਕ ਸੀ, ਕਿਹਦੇ ਵਿੱਚ ਆਏ ਸੀ ਇਹ ਹਮਲਾ ਕਰਨ?
ਇਹ ਮੋਟਰਸਾਈਕਲ ਤੇ ਆਏ ਸੀ।
ਤੁਹਾਡੇ ਮੁਹੱਲੇ ਦਾ ਹੀ ਹੈ?
ਮੁੰਡਾ ਸਾਡੇ ਮੁਹੱਲੇ ਦਾ ਹੀ ਹੈ ਜੀ।
ਕੀ ਨਾਮ ਹੈ ਉਹਦਾ?
ਉਹਦਾ ਨਾਮ ਹਰਵਿੰਦਰ ਸਿੰਘ।
ਕੰਮ ਕੀ ਕਰਦਾ ਉਹ?
ਵਿਹਲਾ ਫਿਰਦਾ ਜੀ, ਆਹੀ ਕੰਮ ਕਰਦਾ ਜੀ।
ਪਹਿਲਾਂ ਵੀ ਲੜਾਈ ਝਗੜਾ ਹੋਇਆ ਤੁਹਾਡੇ ਬੇਟੇ ਨਾਲ?
ਹਾਂਜੀ ਹਾਂਜੀ, 3 ਸਾਲ ਹੋ ਗਏ ਜੀ, ਪੰਜਵਾਂ ਹਮਲਾ ਤਾਂ ਜੀ ਇਹ। ਇਹ ਹੁਣ 4 ਮਹੀਨੇ ਪਹਿਲਾਂ ਹੋਇਆ ਸੀ ਜੀ, ਮੇਰੇ ਮੁੰਡੇ ਨੂੰ ਧਮਕੀ ਦੇ ਕੇ ਗਏ ਤੇ ਕਹਿੰਦੇ ਜੇ ਕੋਈ ਮਾਮਲਾ ਹੋਊਗਾ ਤੈਨੂੰ ਛੱਡ ਦੇਂਗੇ।
ਤੇ ਹੁਣ ਕੱਲ ਰਾਤ ਦੀ ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ 10:30 ਵਜੇ।
ਰੱਖੜੀ ਵਾਲੇ ਦਿਨ ਹੀ ਹੋਇਆ ਇਹ ਵਾਲਾ? ਕਿ ਜਨਮ ਦਿਨ ਵੀ ਸੀ ਤੁਹਾਡੇ ਬੇਟੇ ਦਾ?
ਜਨਮ ਦਿਨ ਦਾ ਸੀ ਹਾਂਜੀ ਕੱਲ੍ਹ।
ਕੱਲ ਜਨਮ ਦਿਨ ਸੀ। ਤੇ ਕਾਰਨ ਹੁਣ ਕਿ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੈ?
ਹਾਂਜੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਬਸ ਸਾਨੂੰ ਤਾਂ ਜੀ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਇਨਸਾਫ ਚਾਹੀਦਾ। ਜਿਸ ਤਰ੍ਹਾਂ ਮੇਰੇ ਘਰਾਂ ਜਿੰਦਾ ਲੱਗ ਗਿਆ, ਬਸ ਉਹਦਾ ਜਿੰਦਾ ਲੱਗਣਾ ਚਾਹੀਦਾ। ਉਹਨੂੰ ਕੁਛ ਨਹੀਂ ਚਾਹੀਦਾ। ਉਹਨੂੰ ਕੀ ਕਰਨਾ? ਦੋ ਬੱਚੇ ਤੇ ਮੇਰੇ ਦੋਏ ਬਾਕੀ ਕੁੜੀਆਂ ਰਹਿ ਗਈ ਬਸ। ਘਰ ਦੇ ਮੇਰੇ ਉਹ ਪਏ ਨੇ, ਉਹਨਾਂ ਦਾ ਵੀ ਕੋਈ ਪਤਾ ਨਹੀਂ। ਉਹਦੇ ਵੀ ਤਿੰਨ ਚਾਰ ਸਿਰ 'ਚ ਮਾਰੇ ਨੇ।
ਤੁਹਾਡੇ ਬਜ਼ੁਰਗਾਂ ਨੂੰ ਵੀ ਸੱਟ ਮਾਰੀ ਹੈ ਇਹਨਾਂ ਨੇ?
ਹਾਂਜੀ, ਮੇਰੇ ਘਰ ਦੇ ਨੇ।
ਕਿੰਨੀ ਸੱਟ ਲੱਗੀ ਹੈ ਉਹਨਾਂ ਨੂੰ?
ਬਹੁਤ ਟਾਂਕੇ ਲੱਗੇ ਹੋਏ ਨੇ, ਸਿਰ 'ਚ ਪਿਆ ਜੀ ਉਹ ਰਾਤ ਦਾ।
ਟਾਂਕੇ ਲੱਗੇ ਹੋਏ ਨੇ ਜੀ। ਠੀਕ ਹੈ।